ਲੋਕਡਾਊਨ ਦੇ ਵਿੱਚ ਹੀ ਜਦੋਂ ਮਤਲਬ ਕਿਸੇ ਵੀ ਪੇਰੈਂਟਸ ਕੋਲ ਪੈਸੇ ਨਹੀਂ ਸੀਗੇ ਔਰ ਮਤਲਬ ਸਕੂਲ ਵਾਲੇ ਪੈਸੇ ਮੰਗਦੇ ਸੀਗੇ ਕੰਪਿਊਟਰ ਦੀ ਫੀਸ, ਜਦ ਕਿ ਲੋਕਡਾਊਨ 'ਚ ਨਹੀਂ ਪੈਸਾ ਸੀਗਾ। ਉਦੋਂ ਹੀ ਸੋਚਿਆ, ਮੇਰਾ ਬੇਟਾ ਵੀ ਕਹਿੰਦਾ ਸੀ, "ਮੰਮਾ, ਫੀਸ ਪੇ ਕਰਨੀ ਹੈ ਤਾਂ ਹੀ ਐਗਜ਼ਾਮ ਦੇਵਾਂਗੇ।" ਫਿਰ ਉਦੋਂ ਸੋਚਿਆ ਸਕੂਲ ਤਾਂ ਇੱਕ ਜ਼ਰੂਰ ਇੱਦਾਂ ਦਾ ਹੋਣਾ ਚਾਹੀਦਾ ਔਰ ਉਹ ਵੀ ਪ੍ਰਾਈਵੇਟ ਹੋਣਾ ਚਾਹੀਦਾ। ਹਰੇਕ ਸਕੂਲ 'ਚ ਐਜੂਕੇਸ਼ਨ ਸਰਕਾਰ ਨੂੰ ਤਾਂ ਬਿਲਕੁਲ ਫ੍ਰੀ ਕਰ ਦੇਣੀ ਚਾਹੀਦੀ ਹੈ। ਮੇਰੀ ਇੱਕ ਛੋਟੀ ਜਿਹੀ ਮੁਹਿੰਮ ਹੈ ਜਿਹੜੀ ਮੈਂ ਚਲਾਈ ਹੈ, ਮੈਂ ਕਰਨੀ ਹੈ ਇਸ ਚੀਜ਼ 'ਚ।
ਹਰ ਇੱਕ ਚੀਜ਼ ਪੈਸੇ ਦੀ ਆਉਂਦੀ ਹੈ, ਹੈ ਨਾ? ਤੁਸੀਂ ਜਿੱਥੇ ਬੈਠੇ ਹੋ, ਇਹਨੂੰ ਵੀ ਤੁਸੀਂ ਪੇ ਕਰਦੇ ਪਏ ਹੋ ਔਰ ਫਿਰ ਬੱਚਿਆਂ ਨੂੰ ਤੁਸੀਂ ਯੂਨੀਫਾਰਮਸ ਵੀ ਆਪਣੇ ਕੋਲੋਂ।
ਹਾਂਜੀ ਮੈਮ, ਜਦੋਂ ਅਸੀਂ ਬੱਚਿਆਂ ਨੂੰ ਅਸੀਂ ਇਹਨਾਂ ਨੂੰ ਪਹਿਲਾਂ ਅਸੀਂ ਬਹੁਤ ਕੱਪੜੇ ਲੈ ਕੇ ਦੇਣੇ ਔਰ ਉਹ ਮਤਲਬ ਉਹ ਉਹਨਾਂ ਨੂੰ ਇੱਕ ਮਹਿਸੂਸ ਹੀ ਨਹੀਂ ਹੁੰਦਾ ਸੀ, ਫੀਲ ਹੀ ਨਹੀਂ ਹੁੰਦਾ ਸੀ ਅਸੀਂ ਸਕੂਲ ਦੇ ਵਿੱਚ ਆ। ਬੱਚਿਆਂ ਨੇ ਬਨੈਣਾ ਦੇ ਨਾਲ ਆ ਜਾਣਾ, ਅੰਡਰਵੇਅਰ ਪਾਈ ਹੋਣੀ, ਚੱਪਲ ਪਾਈ ਹੋਣੀ, ਉਹਨਾਂ ਨੂੰ ਮਹਿਸੂਸ ਨਹੀਂ। ਅਸੀਂ ਉਹਨਾਂ ਨੂੰ ਕਿੱਦਾਂ ਮਹਿਸੂਸ ਕਰਾਉਂਦੇ? ਅਸੀਂ ਆਪਣੇ ਕੋਲ ਉਹਨਾਂ ਨੂੰ ਯੂਨੀਫਾਰਮ ਦਿੱਤੀਆਂ ਲੈ ਕੇ, ਫਿਰ ਉਹਨਾਂ ਨੂੰ ਫੀਲ ਹੋਇਆ ਕਿ ਅਸੀਂ ਵੀ ਇੱਕ ਇੰਗਲਿਸ਼ ਸਕੂਲ 'ਚ ਪੜ੍ਹਦੇ ਹਾਂ। ਫਿਰ ਇੱਥੇ ਖਾਣਾ ਵੀ ਮਿਲਦਾ, ਇੱਥੇ ਬੈਗ ਮਿਲਦਾ, ਕਾਪੀਆਂ ਮਿਲਦੀਆਂ, ਅਸੀਂ ਇੱਥੇ ਪੜ੍ਹ ਸਕਦੇ ਹਾਂ। ਫਿਰ ਉਹਨਾਂ ਦੇ ਅਸੀਂ I card ਬਣਵਾਏ, ਫਿਰ ਉਹ ਪੂਰੀ ਐਂਠ ਨਾਲ ਰਹਿਣ ਲੱਗ ਪਏ ਕਿ ਹਾਂ, ਹੁਣ ਇੱਥੇ ਪੜ੍ਹਨਾ।
मैं पहले पान के खोखे पे काम करता था, वो मेरे दादा की दुकान थे। तो मैंने मैम के पास पूछने आया कि आप स्कूल पढ़ाते हो? तो मैं बारहवीं क्लास तक मैम ने कहा पढ़ाते हैं। फिर पापा ने कहा चलो इधर पढ़ लो। फिर हम पढ़ रहे हैं, अभी सातवीं क्लास में हैं।
ज़िंदगी में क्या करना चाहते हो, क्या बनोगे बड़े होकर? तो क्या लगता है, पान का खोखा चलाना और बिजनेसमैन में बहुत फ़र्क है, तो मेहनत कर लोगे?
हाँ जी।
अच्छा, अगर कोई प्रॉब्लम होती है तो किसके साथ शेयर कर?
मैम के साथ।
मैम के साथ शेयर करते हो, तो मैम उसका सोल्यूशन निकाल।
ਬੱਚੇ ਤਾਂ ਬਹੁਤ ਜ਼ਿਆਦਾ ਮੇਰੇ ਕੋਲ ਆ ਰਹੇ ਹੈ, ਪਰ ਮੈਂ ਉਹਨਾਂ ਨੂੰ ਹੀ ਨਹੀਂ ਸੰਭਾਲ ਪਾ ਰਹੀ। ਮੇਰੇ ਕੋਲ ਜਗ੍ਹਾ ਨਹੀਂ ਹੈ। ਇਹ ਜਗ੍ਹਾ ਮੇਰੀ ਰੈਂਟ 'ਤੇ ਹੈ, ਇਹਦਾ ਪੰਦਰਾਂ ਹਜ਼ਾਰ ਰੁਪਇਆ ਰੈਂਟ ਹੈ। ਮੇਰੀ ਟੀਚਰਾਂ ਦੀ ਸੈਲਰੀ ਜਾਂ ਕੁਛ, ਇਹ ਸਾਰੇ ਕੁਛ ਇੱਦਾਂ ਦੇ।
ਤੁਸੀਂ ਖੁਦ ਆਪਣੇ ਕੋਲੋਂ ਪੇਡ ਕਰ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਹਿੰਦੇ ਨੇ ਵਿੱਦਿਆ ਦਾ ਦਾਨ ਇੱਕ ਅਜਿਹਾ ਦਾਨ ਹੁੰਦਾ ਹੈ ਜਿਹੜਾ ਸਾਨੂੰ ਪਰਮਾਤਮਾ ਬਖਸ਼ਦਾ ਹੈ, ਤੇ ਇੱਥੇ ਪਰਮਾਤਮਾ ਦੇ ਰੂਪ ਦੇ ਵਿੱਚ ਇੱਕ ਮੈਮ ਨੇ ਜਿਨ੍ਹਾਂ ਦਾ ਨਾਮ ਯੋਗਿਤਾ ਜੈਨ ਹੈ ਤੇ ਬੱਚਿਆਂ ਨੂੰ ਵਿੱਦਿਆ ਦਾ ਦਾਨ ਦਿੰਦੇ ਨੇ। ਤਾਂ ਅਸੀਂ ਅਕਸਰ ਗੱਲਾਂ ਕਰਦੇ ਰਹਿੰਦੇ ਹਾਂ ਕਿ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਉਹਨਾਂ ਦੇ ਭਰਾਵਾਂ ਦੇ ਵਿੱਚ ਵੰਡੀਆਂ ਜਾਂਦੀਆਂ ਨੇ, ਪਰ ਵਿੱਦਿਆ ਸਿਰਫ ਇੱਕ ਅਜਿਹੀ ਚੀਜ਼ ਹੈ ਜਿਹੜੀ ਆਪਾਂ ਕਿਸੇ ਦੇ ਨਾਲ ਵੰਡ ਨਹੀਂ ਸਕਦੇ। ਸਗੋਂ ਆਪਾਂ ਵਿੱਦਿਆ ਹਾਸਲ ਕਰਕੇ ਉੱਚੇ ਮੁਕਾਮ ਨੇ ਜਿਹੜੇ ਉੱਤੇ ਪਹੁੰਚ ਸਕਦੇ ਹਾਂ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਸਕਦੇ ਹਾਂ। ਠੀਕ ਉਸੇ ਤਰ੍ਹਾਂ ਦਾ ਉਪਰਾਲਾ ਇਹ ਮੈਮ ਦੇ ਵੱਲੋਂ ਕੀਤਾ ਜਾਂਦਾ ਹੈ, ਜਿੰਨੇ ਜਿਹੜੇ ਨੇ ਜਿਹੜੇ ਇੰਨੇ ਬੱਚਿਆਂ ਦਾ ਜਿੰਮਾ ਚੁੱਕਦੇ ਨੇ, ਉਹਨਾਂ ਨੂੰ ਵਿੱਦਿਆ ਦਿੰਦੇ ਨੇ, ਉਹਨਾਂ ਨੂੰ ਯੂਨੀਫਾਰਮਸ ਪ੍ਰੋਵਾਈਡ ਕਰਦੇ ਨੇ, ਇੱਥੋਂ ਤੱਕ ਕਿ ਖਾਣਾ ਵੀ ਪ੍ਰੋਵਾਈਡ ਕਰਦੇ ਨੇ।
ਤਾਂ ਅੱਜ ਅਸੀਂ ਪਹੁੰਚੇ ਹਾਂ ਉਸੀ ਸੰਸਥਾ ਦੇ ਵਿੱਚ, ਉਸੀ ਸਕੂਲ ਦੇ ਵਿੱਚ। ਪਹਿਲਾਂ ਤਾਂ ਮੈਂ ਕੈਮਰਾਮੈਨ ਨੂੰ ਰਿਕੁਐਸਟ ਕਰੂੰਗੀ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਲੈਣ ਕਿ ਸਕੂਲ ਦੇ ਬੱਚਿਆਂ ਨੂੰ ਜੋ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਨੇ, ਪੂਰਾ ਕਹਿ ਸਕਦੇ ਹਾਂ ਕਿ ਤਸਵੀਰਾਂ ਲੱਗੀਆਂ ਹੋਈਆਂ ਨੇ। ਔਰ ਜੇ ਦੂਸਰੇ ਪਾਸੇ ਬੱਚਿਆਂ ਦੀ ਗੱਲ ਕੀਤੀ ਜਾਵੇ, ਪੜ੍ਹਾਈ ਦੇ ਵਿੱਚ ਬੱਚੇ ਨੇ ਜਿਹੜੇ ਕਾਬਲੇ ਤਾਰੀਫ ਦੱਸੇ ਜਾ ਰਹੇ ਨੇ, ਪੜ੍ਹਾਈ ਦੇ ਵਿੱਚ ਵੀ ਹੁਸ਼ਿਆਰ ਨੇ। ਤਾਂ ਇੱਕ ਵਾਰ ਉਹਨਾਂ ਨਾਲ ਰਾਬਤਾ ਜ਼ਰੂਰ ਕਾਇਮ ਕਰਾਂਗੇ, ਜ਼ਰੂਰ ਗੱਲਬਾਤ ਕਰਾਂਗੇ ਕਿ ਦੇਖਾਂਗੇ ਕਿ ਪੜ੍ਹਾਈ ਦੇ ਵਿੱਚੋਂ ਕਿੰਨੇ ਕੁ ਹੁਸ਼ਿਆਰ ਨੇ। ਔਰ ਜੇ ਗੱਲ ਕੀਤੀ ਜਾਵੇ ਤਸਵੀਰਾਂ ਦੀ, ਤਾਂ ਇੱਕ ਪਾਸੇ ਤਸਵੀਰਾਂ ਨੇ ਜਿਹੜੀਆਂ ਭਗਤ ਸਿੰਘ ਹੁਣਾਂ ਦੀਆਂ ਲੱਗੀਆਂ ਹੋਈਆਂ ਨੇ, ਤਾਂ ਕਿ ਬੱਚੇ ਨੇ ਜਿਹੜੇ ਆਪਣੇ ਉਹਨਾਂ ਦੇ ਦਿਲ ਦੇ ਵਿੱਚ ਦੇਸ਼ ਭਗਤੀ ਉਹ ਵੀ ਆਵੇ। ਤੇ ਇੱਕ ਪਾਸੇ ਕਹਿ ਸਕਦੇ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਹੈ ਜਿਹੜਾ ਲਿਖਿਆ ਸੀ, ਤਾਂ ਕਿਤੇ ਨਾ ਕਿਤੇ ਬੱਚਿਆਂ ਨੂੰ ਹਰ ਇੱਕ ਪਹਿਲੂ ਤੋਂ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਉਹ ਚੱਲਦੇ ਹਾਂ ਮਦਦਗਾਰ ਵਿੱਦਿਆ ਮੰਦਰ ਦੇ ਵਿੱਚ, ਜਿੱਥੇ ਬੱਚਿਆਂ ਨੂੰ ਵਿੱਦਿਆ ਦਿੱਤੀ ਜਾਂਦੀ ਹੈ। ਔਰ ਖਾਸ ਤੌਰ 'ਤੇ ਗੱਲ ਕਰ ਲੈਂਦੇ ਹਾਂ ਮਦਦਗਾਰ ਵਿੱਦਿਆ ਮੰਦਰ ਦੀ, ਤਾਂ ਕਹਿੰਦੇ ਨੇ ਵਿੱਦਿਆ ਤਾਂ ਸਾਰੇ ਬੱਚਿਆਂ ਨੂੰ ਮਿਲਦੀ ਹੈ, ਪਰ ਇੱਥੇ ਉਹਨਾਂ ਬੱਚਿਆਂ ਨੂੰ ਵਿੱਦਿਆ ਦਿੱਤੀ ਜਾਂਦੀ ਹੈ ਜਿਹੜੇ ਬੱਚੇ ਵਾਕਈ ਲੋੜਵੰਦ ਨੇ, ਪੜ੍ਹਨਾ ਚਾਹੁੰਦੇ ਨੇ, ਮਾਪਿਆਂ ਦੇ ਵੱਲੋਂ ਆਰਥਿਕ ਪੱਖੋਂ ਜਿਹੜੇ ਕਮਜ਼ੋਰ ਨੇ। ਤਾਂ ਮੈਮ ਨੇ ਜਿਹੜੇ ਉਹਨਾਂ ਨੂੰ ਇੱਕ ਕਹਿ ਸਕਦੇ ਹਾਂ ਕਿ ਰੱਬ ਦੇ ਰੂਪ 'ਚ ਉਹਨਾਂ ਨੂੰ ਪ੍ਰਗਟ ਹੋਏ ਨੇ ਤੇ ਉਹਨਾਂ ਨੂੰ ਵਿੱਦਿਆ ਦਾ ਦਾਨ ਦਿੰਦੇ ਨੇ। ਤਾਂ ਉਹ ਇੱਕ ਵਾਰ ਆਪਾਂ ਮਦਦਗਾਰ ਵਿੱਦਿਆ ਮੰਦਰ 'ਚ ਜਾ ਕੇ ਦੇਖਦੇ ਹਾਂ ਕਿ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਪੜ੍ਹਾਇਆ ਜਾਂਦਾ ਹੈ। ਤਾਂ ਮਦਦਗਾਰ ਵਿੱਦਿਆ ਮੰਦਰ 'ਚ ਬਹੁਤ ਬੱਚੇ ਅਜਿਹੇ ਨੇ ਜਿਹੜੇ ਆਰਥਿਕ ਪੱਖੋਂ ਤਾਂ ਬੇਸ਼ੱਕ ਕਮਜ਼ੋਰ ਹੋ ਸਕਦੇ ਨੇ, ਪਰ ਮਾਨਸਿਕ ਤੌਰ 'ਤੇ ਬਹੁਤ ਜ਼ਿਆਦਾ ਸਟਰੋਂਗ ਨੇ। ਕਹਿ ਸਕਦੇ ਹਰ ਇੱਕ ਚੀਜ਼ ਹੈ ਜਿਹੜੀ ਉਹਨਾਂ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਯਾਦ ਹੋ ਜਾਂਦੀ ਹੈ। ਭਾਵੇਂ ਗਰੀਬੀ ਦੇਖੀ ਹੈ ਜ਼ਿੰਦਗੀ ਦੇ ਵਿੱਚ, ਬਹੁਤ ਸਾਰੇ ਮਾੜੇ ਹਾਲਾਤ ਦੇਖੇ ਨੇ, ਪਰ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ, ਕਿਸ ਜਜ਼ਬੇ ਦੇ ਨਾਲ ਲੜਨਾ ਹੈ, ਉਹਨਾਂ ਬੱਚਿਆਂ ਨੂੰ ਬਿਲਕੁਲ ਚੰਗੀ ਤਰ੍ਹਾਂ ਆਉਂਦਾ। ਬੇਟਾ, good morning, good afternoon.
My name is Arman.
ਹੂੰ
I am twelve years old.
ਹਾਂਜੀ, ਕੁਝ ਸੁਣਾ ਦੋਗੇ ਬੇਟਾ? ਹਾਂਜੀ, ਇੰਗਲਿਸ਼ ਦੇ ਵਿੱਚ ਲਿਖਿਆ, ਤੁਸੀਂ ਇੰਗਲਿਸ਼ ਪੜ੍ਹ ਲੈਂਦੇ ਹੋ?
ਹਾਂਜੀ।
ਮੈਮ ਚੰਗੀ ਤਰ੍ਹਾਂ ਪੜ੍ਹਾਉਂਦੇ?
Yes ma'am.
ਸਮਝ ਆ ਜਾਂਦੀ ਹੈ?
Yes ma'am.
ਅੱਛਾ, ਜੇ ਸਮਝ ਨਹੀਂ ਆਉਂਦੀ ਫਿਰ ਮੈਮ ਤੋਂ ਦੁਬਾਰਾ ਪੁੱਛਦੇ ਹੋ, ਫਿਰ ਸਮਝਾ ਦਿੰਦੇ ਨੇ?
Yes ma'am.
ਕੋਈ ਪ੍ਰੋਬਲਮ ਤਾਂ ਨਹੀਂ?
No.
ਅੱਛਾ, ਪੜ੍ਹ ਕੇ ਸੁਣਾ ਦਿਓ ਫਿਰ।
I love pets. My pet is a cow. It is a white cow. It has big body. It has four legs. It has two horn. It has a long tail. It has four teeth. It eat grass. It gives us milk. Its milk is sweet and useful. My cow is very gentle. I like it very much.
So very good, ਤੁਸੀਂ ਬਹੁਤ ਸੋਹਣਾ ਪੜ੍ਹਿਆ। ਅੱਛਾ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
मैं आर्मी ऑफिसर।
ਆਰਮੀ ਆਫੀਸਰ ਬਣਨਾ ਚਾਹੁੰਦੇ ਹੋ? ਮੈਮ ਨੂੰ ਦੱਸਿਆ?
हाँ।
ਮੈਮ ਨੂੰ ਦੱਸੋ ਫਿਰ, ਦੱਸੋ ਮੈਮ ਨੂੰ ਬੋਲ ਕੇ।
मैम जी, मैं आर्मी ऑफिसर बनूंगा।
तो कोशिश है हमारी कि आपको भी वहाँ तक लेके जा सके। ये बच्चा है, ये मदरसे, ये सुबह जैसे तीन बजे उठता, अपनी वो अपने धर्म की स्टडी करता था, तो अब ये भी अब स्टडी कर रहा है मेरे पास आके।
ਹੂੰ ਅੱਛਾ, ਗੁੱਡ ਆਫਟਰਨੂਨ ਬੇਟਾ।
Good afternoon ma'am.
ਅੱਛਾ, ਕੀ ਕੀ ਸਟੱਡੀ ਕਰਦੇ ਸੀਗੇ ਪਹਿਲਾਂ ਤੁਸੀਂ?
Urdu.
Urdu study, Urdu ਵੀ ਆਉਂਦੀ ਹੈ ਤੁਹਾਨੂੰ?
Yes ma'am.
ਫਿਰ ਤੁਸੀਂ ਇੱਥੇ ਕਿੱਦਾਂ ਆਏ?
मम्मी को कह के।
मम्मी को क्या क्या है? मम्मी ने भेजा है आपको यहाँ पे, तो फिर मैम अच्छा पढ़ाते हैं?
Yes ma'am.
कौन सा सब्जेक्ट अच्छा लगता है?
मैथ।
मैथ अच्छा लगता है। मैथ में कौन से क्वेश्चंस आपको इजी लगते हैं, बताओ?
प्लस के।
प्लस माइनस सब अच्छा लगता है। अच्छा, फैमिली में कौन कौन है?
मदर,
हम्म
सिस्टर और पापा।
हम्म अच्छा जी। और फिर क- कितने बजे उठते हो सुबह?
तीन बजे।
सुबह तीन बजे उठ के, अभी भी तीन बजे उठते हो? अब कितने बजे उठते हो?
सात।
अभी रिलैक्स मिला कुछ? रिलैक्स मिला कुछ?
Yes ma'am.
अब अब कितने बजे उठते हो और सुबह सबसे पहले क्या करते हो?
सात बजे उठ के टीथ ब्रश करते हैं।
हम्म टीथ ब्रश।
टीथ ब्रश,
हम्म
फिर नहाते हैं, यूनिफॉर्म पहन के स्कूल आते हैं।
हम्म हम्म अच्छा, इंग्लिश में कुछ आता है आपको बोलना? कोई पोएम सुना दोगे?
Yes.
सिकली बातें सुना दो, देख के देख के सुनाने, देख के सुना दो।
To the principal M V M School Ludhiana, madam, with due respect, I beg to say that so I cannot come to school. Kindly grant me leave for one day. Name, class, roll number.
ये बच्चा है मेरे पास, ये बच्चे भी आए थे।
Very good. हम्म
My name is Sarkin Alam, मैं सेवन्थ क्लास में हूँ। तो मैं पहले पान के खोखे पे काम करता था, वो मेरे दादा की दुकान थे।
हम्म
तो मैंने मैम के पास पूछने है कि आप स्कूल पढ़ाते हो, तो मैं बारहवीं क्लास तक मैम ने कहा पढ़ाते हैं।
हम्म
फिर पापा ने कहा चलो इधर पढ़ लो, फिर हम पढ़ रहे हैं, अभी सातवीं क्लास में हैं।
हम्म हम्म उसके बाद भी पढ़ना चाहते हो?
हाँ जी।
अच्छा, ज़िंदगी में क्या करना चाहते हो, क्या बनोगे बड़े होके?
बिजनेसमैन।
बिजनेसमैन बनोगे। तो क्या लगता है पान का खोखा चलाना और बिजनेसमैन में बहुत फ़र्क है, तो मेहनत कर लोगे?
हाँ जी।
और किससे किससे अगर हेल्प की ज़रूरत हो तो किससे बात करोगे?
और मम्मी पापा से।
मम्मी पापा से। और मैम भी तो हैं हमारे पास।
हाँ जी, मैम से भी। मैम तो सबसे ज़्यादा मैं मैम तो
मैम से हर मैम आपकी फेवरेट है? अच्छा, अगर कोई प्रॉब्लम होती है तो किसके साथ शेयर करते हो?
मैम के साथ।
मैम के साथ शेयर करते हो, तो फिर मैम उसका सोल्यूशन निकाल देते हैं।
हाँ जी।
Good afternoon, ma'am.
हाँ जी, what is your name?
My name is Deepika, class U K G.
Hmm hmm
My father name is Deepak. My mother name is Pinky. My area name is Vijay Haibowal.
My phone number?
My phone number seven nine seven three eight nine double one nine six. Thank you, ma'am.
Thank you नहीं बेटा, कुछ सुनाना पड़ेगा। अच्छा, कुछ सुना दो मुझे।
शाम पाठशाला जा, पाठशाला जा चल, पाठ याद कर, ताज़ा फल खा, लाल लाल टमाटर, बन बन चाचा बाजार जा, राम लाल चाचा चा, राम लाल चाचा सब दा भला कर, राजा ना तारा सवार पर, चाचा बजला बजा बजा चल, सब दा मन परचा, राम घर आ।
अच्छा, सिक लीव की एप्लीकेशन आती है आपको? सुना दो।
To the principal, M V M School, Ludhiana, madam, with respect, I beg to say that so I cannot come to school. Kindly grant me leave for one day. Name Deepika, class U K G, roll number twelve. Thank you, ma'am.
बहुत अच्छा, बहुत अच्छा सुनाया। अच्छा, बड़े होकर टीचर बनोगे? हाँ, किससे बनोगे टीचर? ऐसे किससे सीखोगे कि टीचर कैसे बनते हैं?
योगिता मैम से।
योगिता मैम से सीखोगे? योगिता मैम आपकी फेवरेट है?
Yes ma'am.
कैसे पढ़ाते हैं वो?
बहुत अच्छे।
बहुत अच्छे पढ़ाते हैं। अच्छा, सुबह कितने बजे आ जाते हो फिर?
हम बारह बजे।
बारह बजे आ जाते हो। घर में कौन कौन है?
मम्मी, पापा, मामी, मामा, नानी, नानू सारे।
अच्छा, घर पे मम्मा पढ़ाते हैं या फिर मैम ही पढ़ाते हैं स्कूल में बस?
मम मैम भी पढ़ाते हैं, मम्मा भी पढ़ाते हैं।
अच्छा, मम्मा और मैम दोनों में से सबसे ज़्यादा फेवरेट कौन है?
मैम।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
Thank you.
ਸਾਡੀ ਪੂਰੀ ਟੀਮ ਤੁਹਾਨੂੰ ਐਪਰੀਸ਼ੀਏਟ ਕਰਦੀ ਹੈ, ਤੁਸੀਂ ਜਿੰਨਾ ਸੋਹਣਾ ਉਪਰਾਲਾ ਕੀਤਾ। ਜਿਹੜੇ ਬੱਚੇ ਲੋੜਵੰਦ ਨੇ, ਮਦਦਗਾਰ ਨੇ, ਆਰਥਿਕ ਤੌਰ 'ਤੇ ਪਰੇਸ਼ਾਨ ਨੇ, ਪਰ ਪੜ੍ਹਨਾ ਚਾਹੁੰਦੇ, ਜ਼ਿੰਦਗੀ 'ਚ ਕੁਛ ਕਰਨਾ ਚਾਹੁੰਦੇ, ਤੁਸੀਂ ਉਹਨਾਂ ਲਈ ਅ, ਕਹਿ ਸਕਦੇ ਕਿ ਕਹਿੰਦਾ ਮਸੀਹਾ, ਤੁਸੀਂ ਮਸੀਹਾ ਬਣ ਕੇ ਆਏ ਹੋ।
ਨਹੀਂ, ਮਸੀਹਾ ਤਾਂ ਨਹੀਂ ਹੈ, ਪਰ ਹਾਂ ਇਹ ਬੱਚਿਆਂ ਨਾਲ ਬਹੁਤ ਹੀ ਜ਼ਿਆਦਾ ਲਗਾਵ ਹੋ ਗਿਆ, ਕਿਉਂਕਿ ਆਪਣੇ ਇੱਕ ਬੱਚੇ ਦੇ ਨਾਲ ਜਦੋਂ ਸਾਨੂੰ ਇੰਨਾ ਪਿਆਰ ਉਹ ਕਰਦੇ ਹੈ ਅਤੇ ਬਾਹਰ ਇੱਦਾਂ ਦੇ ਬੱਚੇ ਜਿਨ੍ਹਾਂ ਨੂੰ ਸਾਡੇ ਐਕਚੁਅਲੀ ਸਾਡੇ ਪਿਆਰ ਦੀ ਜ਼ਰੂਰਤ ਹੈ।
ਜ਼ਰੂਰਤ ਹੁੰਦੀ ਹੈ।
ਜੀ ਜੀ।
ਅੱਛਾ ਮੈਮ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਮਾਇੰਡ ਦੇ ਵਿੱਚ ਇਹ ਆਈਡੀਆ ਕਿਵੇਂ ਆਇਆ ਕਿ ਇੱਦਾਂ ਦੀ ਸ਼ੁਰੂਆਤ ਕਰਦੇ ਹਾਂ?
ਲੋਕਡਾਊਨ 'ਚ ਹੀ ਸਿਸਟਮ ਸੀ, ਮੈਂ ਬਹੁਤ ਹੀ ਚੈਨਲਾਂ ਦੇ ਥਰੂ ਇਹ ਚੀਜ਼ ਨੂੰ ਬੋਲ ਚੁੱਕੀ ਹਾਂ ਕਿ ਲੋਕਡਾਊਨ ਦੇ ਵਿੱਚ ਹੀ ਜਦੋਂ ਮਤਲਬ ਕਿਸੇ ਵੀ ਪੇਰੈਂਟਸ ਕੋਲ ਪੈਸੇ ਨਹੀਂ ਸੀਗੇ ਔਰ ਮਤਲਬ ਸਕੂਲ ਵਾਲੇ ਪੈਸੇ ਮੰਗਦੇ ਸੀਗੇ ਕੰਪਿਊਟਰ ਦੀ ਫੀਸ, ਜਦ ਕਿ ਲੋਕਡਾਊਨ 'ਚ ਨਹੀਂ ਪੈਸਾ ਸੀਗਾ।
ਅੱਛਾ ਜੀ। ਹੂੰ ਨਹੀਂ ਸੀਗਾ।
ਉਦੋਂ ਹੀ ਸੋਚਿਆ, ਮੇਰਾ ਬੇਟਾ ਵੀ ਕਹਿੰਦਾ ਸੀ ਮੰਮਾ ਫੀਸ ਪੇ ਕਰਨੀ ਹੈ ਤਾਂ ਹੀ ਐਗਜ਼ਾਮ ਦੇਵਾਂਗੇ। ਫਿਰ ਉਦੋਂ ਸੋਚਿਆ ਸਕੂਲ ਤਾਂ ਇੱਕ ਜ਼ਰੂਰ ਇੱਦਾਂ ਦਾ ਹੋਣਾ ਚਾਹੀਦਾ ਔਰ ਉਹ ਵੀ ਪ੍ਰਾਈਵੇਟ ਹੋਣਾ ਚਾਹੀਦਾ।
ਹੂੰ ਹੂੰ ਹੂੰ
ਜੀ, ਜਿਹੜੇ ਅੱਜ ਕੱਲ੍ਹ ਦੇ ਜਿਹੜੇ ਸਰਕਾਰੀ ਸਕੂਲ ਹੈ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਚੀਜ਼ ਜ਼ਰੂਰ ਬੋਲਾਂਗੀ, ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਨੇ, ਲੇਕਿਨ ਸਰਕਾਰੀ ਸਕੂਲ ਦੇ ਵਿੱਚ ਅੱਜ ਵੀ ਬਿਲਡਿੰਗਾਂ ਬਹੁਤ ਅੱਛੀਆਂ ਬਣ ਗਈਆਂ, ਇੰਨਾ ਕੁਛ ਉਹਨਾਂ 'ਚ ਚੇਂਜ ਹੋਇਆ, ਲੇਕਿਨ ਉੱਥੇ ਅਗਰ ਇੱਕ ਕਲਾਸ 'ਚ ਅੱਸੀ ਬੱਚੇ ਹੈ, ਉਹ ਕੀ ਪੜ੍ਹਨਗੇ?
ਹੂੰ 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 ਕੀ ਕਰਨਾ?
ਪ੍ਰਾਈਵੇਟ ਸਕੂਲ ਹਰੇਕ, ਅਗਰ ਅਸੀਂ ਆਪਣੇ ਇੰਡੀਆ ਨੂੰ ਸੁਧਾਰਨਾ ਚਾਹੁੰਦੇ ਹਾਂ, ਆਪਣੇ ਪੰਜਾਬ ਨੂੰ ਸੁਧਾਰਨਾ ਚਾਹੁੰਦੇ ਹਾਂ, ਨਸ਼ਿਆਂ ਤੋਂ ਮੁਕਤ ਕਰਨਾ ਚਾਹੁੰਦੇ ਹਾਂ, ਮੈਮ ਤੁਸੀਂ ਬਲੀਵ ਕਰਿਓ ਕਿ ਕੁਛ ਪੇਰੈਂਟਸ ਮੇਰੇ ਕੋਲ ਇੱਦਾਂ ਦੇ ਆਉਂਦੇ ਆ ਕਿ ਮੈਮ ਸਾਡੇ ਸਕੂਲਾਂ ਦੇ ਬਿੱਲ ਬਣੇ ਆ ਗਿਆਰਾਂ ਹਜ਼ਾਰ, ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਅਸੀਂ ਬਿੱਲ ਨਹੀਂ ਪੇ ਕਰ ਸਕਦੇ, ਤੁਸੀਂ ਸਾਡਾ ਬੱਚਾ ਬਿਠਾਓਗੇ?
ਹੂੰ
ਇਹ ਪ੍ਰਾਈਵੇਟ ਸਕੂਲ ਹੈ। ਹਰੇਕ ਸਕੂਲ 'ਚ ਐਜੂਕੇਸ਼ਨ ਸਰਕਾਰ ਨੂੰ ਤਾਂ ਬਿਲਕੁਲ ਫਰੀ ਕਰ ਦੇਣੀ ਚਾਹੀਦੀ ਹੈ। ਮੇਰੀ ਇੱਕ ਛੋਟੀ ਜਿਹੀ ਮੁਹਿੰਮ ਹੈ ਜਿਹੜੀ ਮੈਂ ਚਲਾਈ ਹੈ ਔਰ ਮੈਂ ਕਰਨੀ ਹੈ ਇਸ ਚੀਜ਼ 'ਚ।
ਹੂੰ ਕਿ ਐਜੂਕੇਸ਼ਨ ਫ੍ਰੀ ਕਰਨੀ।
ਐਜੂਕੇਸ਼ਨ ਫਰੀ ਹੋਣੀ ਚਾਹੀਦੀ, ਬਿਲਕੁਲ।
ਕਿ ਸਾਰੇ ਧਰਮਾਂ ਦੇ ਬੱਚੇ, ਕਿ ਕੋਈ ਵੀ ਰਿਲੀਜਨ ਦਾ ਹੋਵੇ, ਕੋਈ ਵੀ ਕਾਸਟ ਦਾ ਹੋਵੇ, ਕਿਸੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਾ ਹੋਵੇ। ਅ, ਤੁਸੀਂ ਚਾਹੁੰਦੇ ਕਿ ਇੱਦਾਂ ਦਾ ਸਕੂਲ ਬਣੇ ਜਿੱਥੇ ਮੰਤਰੀ ਦਾ ਬੱਚਾ ਵੀ ਉੱਥੇ ਪੜ੍ਹੇ, ਰੇਹੜੀ ਫੇਹੜੀ ਵਾਲਿਆਂ ਦਾ ਬੱਚਾ ਵੀ ਉੱਥੇ ਪੜ੍ਹੇ ਅਤੇ ਝੁੱਗੀਆਂ ਝੌਂਪੜੀਆਂ ਵਾਲਿਆਂ ਦਾ ਬੱਚਾ ਵੀ।
ਜੀ, ਮੇਰੇ ਕੋਲ ਹੁਣ ਜਿੱਦਾਂ ਮੋਮਡਨ ਫੈਮਿਲੀ ਆਏ ਹੈ, ਉਹ ਕਹਿੰਦੇ ਮੈਡਮ ਸਾਡਾ ਜੁੰਮੇ ਵਾਲਾ ਦਿਨ ਹੈ, ਉਹ ਜੁੰਮੇ ਵਾਲੇ ਦਿਨ ਮੇਰੇ ਕੋਲ ਛੁੱਟੀ ਕਰਦੇ ਹੈ ਬਾਰਾਂ ਵਜੇ ਤੋਂ ਬਾਅਦ, ਉਹ ਆਪਣਾ ਸਜਦਾ ਸਲਾਮ ਕਰਦੇ ਹੈ। ਲੇਕਿਨ ਮੇਰੇ ਵਾਸਤੇ ਇਹੀ ਹੈ ਕਿ ਉਹ ਜਦੋਂ ਕਹਿੰਦੇ ਕਿ ਅਸੀਂ ਆਪਣੀ ਉਰਦੂ ਦੇ ਨਾਲ ਨਾਲ ਅਸੀਂ ਪੰਜਾਬੀ ਸਿੱਖਣਾ ਚਾਹੁੰਦੇ ਹਾਂ, ਅਤੇ ਸਾਡਾ ਦੇਸ਼ ਇਹਦੇ ਵਿੱਚ ਤਰੱਕੀ ਕਰੇਗਾ ਹੀ। ਜੀ।
ਅੱਛਾ ਮੈਮ, ਕਿੰਨੀ ਸਟਰੈਂਥ ਆ ਬੱਚਿਆਂ ਦੀ ਟੋਟਲ?
ਡੇਢ ਸੌ ਬੱਚੇ ਹੈ।
ਬੱਚੇ ਤਾਂ ਬਹੁਤ ਜ਼ਿਆਦਾ ਮੇਰੇ ਕੋਲ ਆ ਰਹੇ ਹੈ, ਪਰ ਮੈਂ ਉਹਨਾਂ ਨੂੰ ਹੀ ਨਹੀਂ ਸੰਭਾਲ ਪਾ ਰਹੀ, ਮੇਰੇ ਕੋਲ ਜਗ੍ਹਾ ਨਹੀਂ ਹੈ। ਇਹ ਜਗ੍ਹਾ ਮੇਰੀ ਰੈਂਟ 'ਤੇ ਹੈ, ਇਹਦਾ ਪੰਦਰਾਂ ਹਜ਼ਾਰ ਰੁਪਇਆ ਰੈਂਟ ਹੈ। ਮੇਰੀ ਟੀਚਰਾਂ ਦੀ ਸੈਲਰੀ ਜਾਂ ਕੁਛ, ਇਹ ਸਾਰੇ ਕੁਛ ਇੱਦਾਂ ਦੇ।
ਤੁਸੀਂ ਖੁਦ ਆਪਣੇ ਕੋਲੋਂ ਪੇਡ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ ਮੈਮ, ਜਿੱਦਾਂ ਇਹ ਜਗ੍ਹਾ ਸਾਰੀ ਤੁਸੀਂ ਕਹਿ ਰਹੇ ਹੋ ਕਿ ਪਰ ਮੰਥ ਤੁਸੀਂ ਫਿਫਟੀਨ ਥਾਊਸੈਂਡ ਉਹਨਾਂ ਨੂੰ ਦਿੰਦੇ ਹੋ, ਕਿਸੇ ਕੋਲੇ ਤੁਸੀਂ ਹੈਲਪ ਲਈ ਗਏ ਹੋ, ਕਿਸੇ ਐਨ ਜੀ ਓ ਕੋਲ? ਕਿਉਂਕਿ ਤੁਸੀਂ ਇਹ ਸਾਰਾ ਕੁਝ ਆਪਣੇ ਪਰਸਨਲ ਬਿਹਾਫ 'ਤੇ ਕਰਦੇ ਪਏ ਹੋ, ਬੱਚਿਆਂ ਦੀ ਹੈਲਪ ਕਰਦੇ ਪਏ ਹੋ, ਕਹਿ ਸਕਦੇ ਆ ਕਿ ਇੱਕ ਸੁਸਾਇਟੀ ਦੀ ਜ਼ਿੰਮੇਵਾਰੀ ਫੜੀ ਹੋਈ ਆ। ਜੇਕਰ ਤੁਹਾਨੂੰ ਲੱਗਦਾ ਵੀ ਤੁਸੀਂ ਕਿਸੇ ਐਨ ਜੀ ਓ ਕੋਲੇ ਜਾਓਗੇ, ਮੈਨੂੰ ਲੱਗਦਾ ਤੁਹਾਡੀ ਮਦਦ ਜ਼ਰੂਰ ਕਰਨਗੇ।
ਜੀ, ਮੈਂ ਖੁਦ ਮੈਨੂੰ ਇਸ ਚੀਜ਼ ਵਾਸਤੇ ਪਹਿਲਾਂ ਤਾਂ ਐਨ ਜੀ ਓ ਖੋਲ੍ਹਣੀ ਪਈ, ਇੱਕ ਐਨ ਜੀ ਓ ਬਣਾਉਣੀ ਪਈ, ਇੱਕ ਸੰਸਥਾ ਬਣਾਉਣੀ ਪਈ। ਉਸ ਤੋਂ ਬਾਅਦ ਲੋਕ ਜਿਹੜੇ ਬਹੁਤ ਹੀ ਜ਼ਿਆਦਾ ਕਿਸੇ ਲੇਡੀਜ਼ ਨੂੰ ਅੱਗੇ ਨਹੀਂ ਨਿਕਲਣ ਦਿੰਦੇ ਕਿ ਇੱਕ ਲੇਡੀਜ਼ ਕਿੱਦਾਂ ਤਰੱਕੀ ਕਰ ਸਕਦੀ ਹੈ, ਜ਼ਰੂਰ ਇਸ ਮੈਡਮ ਦਾ ਹੀ ਵਿੱਚ ਬੈਨੀਫਿਟ ਹੋਏਗਾ, ਜ਼ਰੂਰ ਮੈਡਮ ਨੂੰ ਸਰਕਾਰ ਵੱਲੋਂ ਹੀ ਪੈਸਾ ਆਉਂਦਾ ਹੋਏਗਾ। ਅਗਰ ਕੋਈ ਮਦਦ ਵਾਸਤੇ ਆਉਂਦੇ ਹੈ, ਲੋਕ ਆਪਣੇ ਬਰਥਡੇ ਸੈਲੀਬ੍ਰੇਟ ਇੱਥੇ ਕਰਕੇ ਜਾਂਦੇ ਹੈ, ਮੈਂ ਫਿਰ ਉਹਨਾਂ ਨੂੰ ਇੱਕ ਰਿਕੁਐਸਟ ਕਰਦੀ ਕਿ ਸਰ ਨਹੀਂ, ਸਾਨੂੰ ਬੁੱਕਸ ਦੀ ਲੋੜ ਹੈ। ਔਰ ਮਤਲਬ ਮਹਿੰਦਰ ਗੋਇਲ ਜੀ ਹੈ, ਉਹ ਹਮੇਸ਼ਾ ਮੈਂ ਉਹਨਾਂ ਨੂੰ ਕਹਿਣਾ ਕਿ ਉਹਨਾਂ ਨੇ ਇੱਕ ਇੰਡਸਟਰੀਅਲ ਹੈ, ਅਗਰ ਸਾਰੇ ਇੰਡਸਟਰੀਅਲ ਇਕੱਠੇ ਹੋ ਕੇ ਵੀ ਤਾਂ ਇਹ ਸਕੂਲ ਤਾਂ ਗਲੀ ਗਲੀ, ਹਰ ਇੱਕ ਗਲੀ 'ਚ ਹੋਣਾ ਚਾਹੀਦਾ। ਕੋਈ ਵੀ ਸਾਡਾ ਸਮਾਜ ਜਾਂ ਸਾਡਾ ਦੇਸ਼ ਉਹ ਕੋਈ ਵੀ ਅਨਐਜੂਕੇਟਿਡ ਨਹੀਂ ਰਹੇਗਾ। ਅਗਰ ਉਹ ਅਨਐਜੂਕੇਟਿਡ ਨਹੀਂ ਰਹੇਗਾ ਤਾਂ ਫਿਰ ਤਾਂ ਸਾਡੇ ਨਾਲ ਉਹ ਸਾਡੇ ਮਸਲੇ ਹੀ ਸੋਲਵ ਹੋ ਜਾਣਗੇ, ਕੋਈ ਨਸ਼ੇ ਵਾਲਾ ਕੋਈ ਕੰਮ ਨਹੀਂ ਰਹੇਗਾ। ਮਕਸਦ ਹੀ ਇਹੀ ਸੀਗਾ। ਇਹਨਾਂ ਦੇ ਪੇਰੈਂਟਸ ਬਿਲਕੁਲ ਅਨਪੜ੍ਹ ਹੈ, ਹੁਣ ਇਹ ਚੈੱਕ ਭਰਦੇ ਆ, ਤੁਹਾਡੇ ਸਾਹਮਣੇ ਫੋਨ ਨੰਬਰ ਬੋਲਦੇ ਆ, ਹੈ ਨਾ, ਮਤਲਬ ਕਾਮਯਾਬ ਹੈ ਇਸ ਚੀਜ਼ 'ਤੇ।
ਕਿਤੇ ਨਾ ਕਿਤੇ ਮਾਂ ਪਿਓ ਨੂੰ ਵੀ ਖੁਸ਼ੀ ਹੁੰਦੀ ਹੈ।
ਜੀ, ਬਹੁਤ ਖੁਸ਼ੀ ਹੈ। ਮੇਰੇ ਕੋਲ ਪੇਰੈਂਟਸ ਵੀ ਪੜ੍ਹਨ ਆਉਂਦੇ ਆ ਹੁਣ ਤਾਂ। ਉਹ ਕਹਿੰਦੇ ਅਗਰ ਸਾਡੇ ਬੱਚੇ ਜਿੱਦਾਂ ਹੁਣ ਪਿੰਡਾਂ ਤੋਂ ਆਏ ਹੈ, ਉਹ ਬੱਚਿਆਂ ਨੂੰ ਪੰਜਾਬੀ ਬਿਲਕੁਲ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ ਹੈ। ਉਹ ਪੇਰੈਂਟਸ ਹੁਣ ਚਾਹੁੰਦੇ ਕਿ ਸਾਡੇ ਜਦੋਂ ਅਸੀਂ ਬੈਂਕਾਂ 'ਚ ਜਾਂਦੇ ਹਾਂ, ਅਸੀਂ ਲਾਈਨਾਂ ਕਤਾਰਾਂ 'ਚ ਖੜ੍ਹੇ ਰਹਿੰਦੇ ਹਾਂ, ਸਾਨੂੰ ਕੁਛ ਲਿਖਣਾ ਹੀ ਨਹੀਂ ਆਉਂਦਾ, ਕਿ ਤੁਸੀਂ ਸਾਨੂੰ ਸਾਈਨ ਕਰਨਾ ਜਾਂ ਚੈੱਕ ਭਰਨਾ ਸਿਖਾਓਗੇ। ਉਹ ਆਉਂਦੇ ਆ ਮੇਰੇ ਕੋਲ, ਉਹਨਾਂ ਦੀ ਜਿਹੜੀ ਕਲਾਸ ਹੈ ਚਾਰ ਤੋਂ ਲੈ ਕੇ ਪੰਜ ਵਜੇ ਤੱਕ ਹੁਣ ਉਹਨਾਂ ਦੀ ਕਲਾਸ ਲੱਗਦੀ ਹੈ।
ਤੁਸੀਂ ਪੇਰੈਂਟਸ ਦੀ ਵੀ ਕਲਾਸ?
ਹਾਂ, ਮੈਂ ਪੇਰੈਂਟਸ ਦੀ ਵੀ ਕਲਾਸ ਲਗਾਉਂਦੀ।
ਅੱਛਾ, ਕਿਤੇ ਨਾ ਕਿਤੇ ਜਦੋਂ ਬੱਚੇ ਬੈਂਕ ਦਾ ਚੈੱਕ ਭਰਦੇ ਨੇ, ਬਿੱਲ ਪੜ੍ਹਦੇ ਨੇ, ਤੁਹਾਡਾ ਫੋਨ ਨੰਬਰ ਉਹਨਾਂ ਨੂੰ ਯਾਦ ਆ, ਫਿਰ ਖੁਸ਼ੀ ਹੁੰਦੀ ਆ?
ਬਹੁਤ। ਮੈਂ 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 ਕਈ ਵਾਰ ਮੇਰੇ ਅੱਖਾਂ 'ਚ ਆਂਸੂ ਆ ਜਾਂਦੇ ਨੇ ਇਹ ਚੀਜ਼ਾਂ ਦੇਖ ਕੇ ਕਿ ਮੈਨੂੰ ਇਹ ਕੰਮ ਬਹੁਤ ਹੀ ਪਹਿਲਾਂ ਸ਼ੁਰੂ ਕਰ ਲੈਣਾ ਚਾਹੀਦਾ ਸੀ, ਮੈਂ ਤਾਂ ਆਪਣੀ ਜ਼ਿੰਦਗੀ ਸੁਧਾਰ ਲਈ ਹੈ, ਹੈ ਨਾ।
ਕਿਸੇ ਵੀ ਤੀਰਥ ਦੇ ਨਾਲੋਂ ਇੱਦਾਂ ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਨੂੰ ਸਿੱਖਿਆ ਦੇਣਾ, ਮੈਨੂੰ ਲੱਗਦਾ ਕਿਸੇ ਪੁੰਨ ਤੋਂ ਵੱਡਾ ਕੰਮ ਨਹੀਂ।
ਜੀ, ਅਸੀਂ ਹਮੇਸ਼ਾ ਮੰਦਿਰਾਂ 'ਚ ਜਾ ਕੇ ਦਾਨ ਕਰੀਦਾ। ਤੁਸੀਂ ਦੇਖੋਗੇ ਕਿ YouTube ਉੱਪਰ ਇਹ ਹੋਇਆ ਕਿ ਮੰਦਿਰਾਂ ਦੇ ਵਿੱਚ ਜਿਹੜਾ ਦਾਨ ਹੈ ਉਹ ਇਕੱਠਾ ਕਰ ਰਹੇ ਨੇ ਇੱਕ ਬੋਕਸ ਬੋਕਸ ਦੇ ਹਿਸਾਬ ਨਾਲ, ਕਿਉਂਕਿ ਉੱਥੇ ਅਣਗਿਣਤ ਅਣਗਿਣਤ ਕਰੋੜਾਂ ਅਰਬਾਂ ਦੇ ਹਿਸਾਬ ਨਾਲ ਪੈਸਾ ਚੜ੍ਹਦਾ। ਲੇਕਿਨ ਕੁਛ ਅਗਰ ਅਸੀਂ ਇੱਕ ਇੱਕ ਫੈਮਿਲੀ ਨੂੰ ਵੀ ਪਕੜ ਲਈਏ ਅਤੇ ਅਸੀਂ ਉਹਨਾਂ ਦੀ ਜ਼ਿੰਦਗੀ ਨੂੰ ਅਗਰ ਸੁਧਾਰ ਦਈਏ, ਅਸੀਂ ਇਹ ਬੇੜਾ ਉਠਾ ਲਈਏ, ਤਾਂ ਕਿਉਂ ਨਹੀਂ ਇਹਨਾਂ ਦੀ ਜ਼ਿੰਦਗੀ ਸਵਰੇਗੀ।
ਅੱਛਾ ਮੈਮ, ਮੇਰੇ ਮਾਇੰਡ 'ਚ ਇੱਕ ਕੁਐਸਚਨ ਆਇਆ, ਤੁਸੀਂ ਕਹਿੰਦੇ ਹੋ ਕਿ ਤੁਸੀਂ ਲੋਕਡਾਊਨ 'ਚ ਸ਼ੁਰੂ ਕੀਤਾ, ਫਿਰ ਬੱਚੇ ਜੁੜਨੇ ਕਿਵੇਂ ਸ਼ੁਰੂ ਹੋਏ?
ਮੈਮ, ਘਰਾਂ ਦੇ ਕੁਆਟਰ ਸੀਗੇ ਜਿਹੜੇ, ਕੁਆਟਰ ਹੁੰਦੇ ਆ, ਉਹਨਾਂ ਦੇ ਵਿੱਚ ਮਤਲਬ ਪੱਚੀ ਪੱਚੀ ਪਰਿਵਾਰ ਰਹਿੰਦੇ ਹੈ, ਕਿੰਨੇ ਜੀਅ ਰਹਿੰਦੇ ਹੈ। ਉਹਨਾਂ ਨੂੰ ਮੈਂ ਉਹਨਾਂ ਨੂੰ ਕਿਹਾ ਕਿ ਆਪਣੇ ਬੱਚੇ ਤੁਹਾਡੇ ਲੋਕਡਾਊਨ 'ਚੋਂ ਫਰੀ ਬੈਠੇ ਹੈ, ਖਾਣਾ ਲੰਗਰ ਬਾਹਰੋਂ ਆ ਰਿਹਾ ਸੀ, ਮੈਂ ਖੁਦ ਉਹਨਾਂ ਦੀ ਸੇਵਾ ਕਰਦੀ ਸੀ। ਕਦੇ ਲੰਗਰ ਬਿਆਸ ਤੋਂ ਲੈ ਕੇ ਆਉਣਾ, ਕਦੇ ਕਿਤੋਂ ਕਿਹੜੀ ਜਗ੍ਹਾ ਤੋਂ ਇਕੱਠਾ ਕਰਨਾ। ਉਹ ਮੁਹੱਲੇ ਵਿੱਚ ਜਦੋਂ ਇਕੱਠੇ ਹੋਏ ਤਾਂ ਬੱਚੇ ਬਹੁਤ ਹੀ ਜ਼ਿਆਦਾ ਸ਼ੋਰ ਕਰਦੇ ਸੀ। ਮੈਂ ਐਜ਼ ਏ ਇੱਕ ਟੀਚਰ ਰਹੀ ਹਾਂ, ਐਜ਼ ਏ ਪ੍ਰਿੰਸੀਪਲ ਵੀ, ਮੇਰੇ ਅੰਦਰ ਉਹ ਵਾਲਾ ਇੱਕ ਸੀਗਾ ਜਨੂੰਨ ਕਿ ਇਹ ਚੀਜ਼ ਕਿਉਂ ਨਹੀਂ ਇਹਨਾਂ ਨੂੰ ਬਿਠਾਇਆ ਜਾਵੇ। ਜਦੋਂ ਮੈਂ ਆਪਣੇ ਘਰ ਦੇ ਵਿੱਚ ਹੀ ਉਹਨਾਂ ਨੂੰ ਬਿਠਾਉਣਾ ਸ਼ੁਰੂ ਕੀਤਾ, ਉਹ ਪੜ੍ਹਨਾ ਸ਼ੁਰੂ ਹੋ ਗਏ। ਮੇਰਾ ਦਿਮਾਗ ਇਹ ਹੋਇਆ ਵੀ ਕਿਉਂ ਇਹ ਬੱਚਿਆਂ ਨੂੰ ਕਿਉਂ ਨਾ ਪੜ੍ਹਾਇਆ ਜਾਵੇ ਪੂਰੇ ਲੋਕਡਾਊਨ 'ਚ। ਲੋਕਡਾਊਨ 'ਚ ਤਾਂ ਪਤਾ ਹੀ ਨਹੀਂ ਸੀਗਾ ਤਿੰਨ ਮਹੀਨੇ ਹੈ, ਇੱਕ ਸਾਲ ਹੈ, ਛੇ ਮਹੀਨੇ ਹੈ, ਲੋਕ ਆਪਣੀ ਜਾਨ ਤੋਂ ਜਾ ਰਹੇ ਸੀਗੇ, ਲੇਕਿਨ ਬੱਚਿਆਂ ਨੂੰ ਮੈਨੂੰ ਇੱਕ ਮੋਟਿਵ ਮਿਲ ਗਿਆ ਸੀ ਬੱਚਿਆਂ ਨੂੰ ਪੜ੍ਹਾਉਣ ਦਾ।
ਬੱਚਿਆਂ ਨੂੰ ਪੜ੍ਹਾਉਣ ਦਾ। ਅੱਛਾ, ਫਿਰ ਪੇਰੈਂਟਸ ਨੇ ਕੋਈ ਅ, ਕਹਿ ਸਕਦੇ ਕਿ ਰਿਸਟ੍ਰਿਕਸ਼ਨ ਤਾਂ ਨਹੀਂ ਕੀਤੀ ਕਿ ਬਾਈ ਤੁਸੀਂ ਸਾਡੇ ਬੱਚੇ, ਕਿਉਂਕਿ ਆਲਮੋਸਟ ਮੈਂ ਬੱਚਿਆਂ ਨੂੰ ਮਿਲੀ ਹਾਂ, ਤੁਸੀਂ ਵੀ ਦੱਸਿਆ ਕਿ ਬੱਚੇ ਨੇ ਜਿਹੜੇ ਲੇਬਰ ਤੋਂ ਨੇ, ਤਾਂ ਲੇਬਰ ਦੇ ਬੱਚੇ ਵੀ ਨੇ ਜਿਹੜੇ ਉਹ ਚਾਹੁੰਦੇ ਕਿ ਅਸੀਂ ਵੀ ਅੱਗੇ ਜਾ ਕੇ ਲੇਬਰ ਬਣੀਏ, ਤਾਂ ਪੇਰੈਂਟਸ ਵੀ ਇਹੀ ਚਾਹੁੰਦੇ ਆ ਕਿ ਸਾਡੇ ਬੱਚੇ ਸਾਡੀ ਹੈਲਪ ਕਰਨ, ਚਾਹੇ ਉਹ ਕਿਸੇ ਵੀ ਫੋਰਮ 'ਚ ਕਰਨ। ਫਿਰ ਉਹਨਾਂ ਨੇ ਰੋਕਿਆ ਟੋਕਿਆ ਨਹੀਂ ਤੁਹਾਨੂੰ, ਕੁਛ ਚੰਗਾ ਮਾੜਾ ਤਾਂ ਨਹੀਂ ਕਿਹਾ ਕਿਸੇ ਨੇ?
ਮੈਡਮ, ਜਿਹੜੇ ਇਨਸਾਨ ਦੀ ਇੱਕ ਭੁੱਖ ਹੁੰਦੀ ਹੈ ਨਾ, ਉਹ ਬਹੁਤ ਵੱਡੀ ਚੀਜ਼ ਹੈ। ਉਹ ਇਨਸਾਨ ਤੋਂ ਗੁਨਾਹ ਵੀ ਕਰਾਉਂਦੀ ਹੈ ਔਰ ਬਹੁਤ ਕੁਛ ਕਰਵਾਉਂਦੀ ਹੈ। ਔਰ ਜਦੋਂ ਮੈਂ ਉਹਨਾਂ ਨੂੰ ਲੰਗਰ ਵੰਡਦੀ ਸੀ ਨਾ, ਉਹ ਮੇਰੇ ਕੋਲ ਖਾਣਾ ਖਾਣ ਹੀ ਆਉਂਦੇ ਸੀ। ਉਹਨਾਂ ਨੂੰ ਪਤਾ ਦੁਪਹਿਰ ਨੂੰ ਫਿਰ ਇੱਥੇ ਹੀ ਮਿਲ ਜਾਣਾ, ਰਾਤ ਨੂੰ ਵੀ ਇੱਥੇ ਮਿਲ ਜਾਣਾ। ਉਹ ਇਹਦੇ ਵਿੱਚ ਜਿਹੜਾ ਜਿਹੜਾ ਟਾਈਮ ਪੀਰੀਅਡ ਹੁੰਦਾ ਸੀ, ਉਹ ਫਿਰ ਮੇਰੇ ਕੋਲ ਹੀ ਖੇਲਦੇ ਸੀ, ਮੇਰੇ ਕੋਲ ਹੀ ਪੜ੍ਹਦੇ ਸੀਗੇ। ਇਹਨਾਂ ਸਭ ਦੇ ਵਿੱਚ ਮੇਰੇ ਜਿਹੜੇ ਹਸਬੈਂਡ ਆ, ਉਹਨਾਂ ਦਾ ਬਹੁਤ ਤਗੜਾ ਸਹਿਯੋਗ ਰਿਹਾ,
ਅੱਛਾ, ਫੈਮਿਲੀ ਵੱਲੋਂ ਪੂਰੀ ਸਪੋਰਟ ਆ ਤੁਹਾਨੂੰ?
ਬਹੁਤ ਜ਼ਿਆਦਾ।
ਅੱਛਾ, ਕਿਸੇ ਨੇ ਕਿਹਾ ਨਹੀਂ ਕਿ ਤੁਸੀਂ ਆਪਣਾ ਟਾਈਮ ਵੇਸਟ ਕਰਦੇ ਪਏ ਹੋ, ਤੁਹਾਨੂੰ ਕੀ ਲੋੜ ਪਈ ਹੈ ਬੱਚਿਆਂ ਨੂੰ ਪੜ੍ਹਾਉਣ ਦੀ, ਜਾਂ ਫਿਰ ਪੋਜ਼ੀਟਿਵ ਰਿਸਪੌਂਸ ਹੀ ਮਿਲਿਆ?
ਜਦੋਂ ਮੇਰੇ ਹਸਬੈਂਡ ਨੂੰ ਵੀ ਕੋਵਿਡ ਹੋ ਗਿਆ ਸੀਗਾ, ਉਹ ਐਂਡ ਵਾਲੀ ਸਟੇਜ 'ਤੇ ਸੀਗੇ, ਪਰ ਅਸੀਂ ਉਸ ਤੋਂ ਪਹਿਲਾਂ ਕੁਛ ਇੱਦਾਂ ਦਾ ਕੰਮ ਕਰਨਾ ਚਾਹੁੰਦੇ ਸੀ ਜਿਹਦੇ ਨਾਲ ਅਸੀਂ ਰੱਬ ਦੇ ਲੇਖੇ 'ਚ ਕੁਛ ਨਾ ਕੁਛ ਲਿਖਾ ਦਈਏ। ਜਦੋਂ ਮੌਤ ਦਰਵਾਜ਼ੇ ਦੇ ਕੋਲ ਹੁੰਦੀ ਹੈ ਨਾ, ਉਦੋਂ ਇਨਸਾਨ ਨੂੰ ਸਮਝ ਆਉਂਦੀ ਹੈ ਕਿ ਮੇਰੀ ਜ਼ਿੰਦਗੀ ਦਾ ਮਕਸਦ ਕੀ ਹੈ। ਉਹ ਮੇਰੇ ਕੋਲ ਸਾਨੂੰ ਮਕਸਦ ਮਿਲ ਚੁੱਕਾ ਹੋਇਆ ਸੀਗਾ।
ਅੱਛਾ, ਉਹਨਾਂ ਦੇ ਵੱਲੋਂ ਪੂਰੀ ਸਪੋਰਟ ਰਹੀ ਹੈ।
ਬਹੁਤ, ਉਹ ਹੁਣ ਹੁਣ ਵੀ ਬਹੁਤ ਸਪੋਰਟ ਕਰਦੇ ਆ ਮੈਨੂੰ, ਕੁਛ ਨਹੀਂ ਬੋਲਦੇ।
ਅੱਛਾ ਮੈਮ, ਹਰ ਇੱਕ ਚੀਜ਼ ਪੈਸੇ ਦੀ ਆਉਂਦੀ ਹੈ, ਹੈ ਨਾ? ਤੁਸੀਂ ਜਿੱਥੇ ਬੈਠੇ ਹੋ ਇਹਨੂੰ ਵੀ ਤੁਸੀਂ ਪੇ ਕਰਦੇ ਪਏ ਹੋ, ਅ, ਫਿਰ ਬੱਚਿਆਂ ਨੂੰ ਤੁਸੀਂ ਯੂਨੀਫਾਰਮਸ ਵੀ ਆਪਣੇ ਕੋਲੋਂ ਦਿੰਦੇ ਹੋ?
ਹਾਂਜੀ ਮੈਮ, ਜਦੋਂ ਅਸੀਂ ਬੱਚਿਆਂ ਨੂੰ ਅਸੀਂ ਇਹਨਾਂ ਨੂੰ ਪਹਿਲਾਂ ਅਸੀਂ ਬਹੁਤ ਕੱਪੜੇ ਲੈ ਕੇ ਦੇਣੇ, ਔਰ ਉਹ ਮਤਲਬ ਉਹ ਉਹਨਾਂ ਨੂੰ ਇੱਕ ਮਹਿਸੂਸ ਹੀ ਨਹੀਂ ਹੁੰਦਾ ਸੀ, ਫੀਲ ਹੀ ਨਹੀਂ ਹੁੰਦਾ ਸੀ ਅਸੀਂ ਸਕੂਲ ਦੇ ਵਿੱਚ ਆ। ਬੱਚਿਆਂ ਨੇ ਬਨੈਣਾ ਦੇ ਨਾਲ ਆ ਜਾਣਾ, ਅੰਡਰਵੇਅਰ ਪਾਈ ਹੋਣੀ, ਚੱਪਲ ਪਾਈ ਹੋਣੀ, ਉਹਨਾਂ ਨੂੰ ਮਹਿਸੂਸ ਨਹੀਂ। ਅਸੀਂ ਉਹਨਾਂ ਨੂੰ ਕਿੱਦਾਂ ਮਹਿਸੂਸ ਕਰਾਉਂਦੇ? ਅਸੀਂ ਆਪਣੇ ਕੋਲ ਉਹਨਾਂ ਨੂੰ ਯੂਨੀਫਾਰਮ ਦਿੱਤੀਆਂ ਲੈ ਕੇ, ਫਿਰ ਉਹਨਾਂ ਨੂੰ ਫੀਲ ਹੋਇਆ ਕਿ ਅਸੀਂ ਵੀ ਇੱਕ ਇੰਗਲਿਸ਼ ਸਕੂਲ 'ਚ ਪੜ੍ਹਦੇ ਹਾਂ। ਫਿਰ ਇੱਥੇ ਖਾਣਾ ਵੀ ਮਿਲਦਾ, ਇੱਥੇ ਬੈਗ ਮਿਲਦਾ, ਕਾਪੀਆਂ ਮਿਲਦੀਆਂ, ਅਸੀਂ ਇੱਥੇ ਪੜ੍ਹ ਸਕਦੇ ਹਾਂ। ਫਿਰ ਉਹਨਾਂ ਦੇ ਅਸੀਂ I card ਬਣਵਾਏ, ਫਿਰ ਉਹ ਪੂਰੀ ਐਂਠ ਨਾਲ ਰਹਿਣ ਲੱਗ ਪਏ ਕਿ ਹਾਂ, ਹੁਣ ਇੱਥੇ ਪੜ੍ਹਨਾ ਜੀ।
ਹੁਣ ਅਸੀਂ ਸਕੂਲ 'ਚ ਆਏ। ਅੱਛਾ ਮੈਮ, ਪੰਜਾਬ ਬੋਰਡ ਵੱਲੋਂ ਪੜ੍ਹਾ ਰਹੇ ਹੋ ਤੁਸੀਂ, ਮੀਡੀਅਮ ਪੰਜਾਬੀ ਹੈ ਜਾਂ ਫਿਰ ਇੰਗਲਿਸ਼ ਮੀਡੀਅਮ ਹੈ?
ਨਹੀਂ, ਇੰਗਲਿਸ਼ ਮੀਡੀਅਮ ਰੱਖਿਆ, ਲੇਕਿਨ ਉਹ ਜਦੋਂ ਫਿਫਥ ਵਿੱਚ ਸਾਨੂੰ ਪ੍ਰੋਬਲਮ ਆਉਂਦੀ ਹੈ, ਕਿਉਂਕਿ ਬੱਚੇ ਨੂੰ ਕਮ ਸੇ ਕਮ ਇੱਕ ਸਰਕਾਰੀ ਸਰਟੀਫਿਕੇਟ ਤਾਂ ਮਿਲ ਜਾਵੇ, ਫਿਰ ਉਦੋਂ ਅਸੀਂ ਇਹਨਾਂ ਦੀ ਐਗਜ਼ਾਮ ਦਿਲਵਾ ਦਈਦੀ ਹੈ।
ਅੱਛਾ ਮੈਮ, ਫਿਰ ਫਾਈਨੈਂਸ਼ਲੀ ਸਾਰਾ ਕੁਛ ਕਿੱਦਾਂ ਮੇਨਟੇਨ ਕਰਦੇ ਹੋ, ਕਿਉਂਕਿ ਬੱਚਿਆਂ ਨੂੰ ਤੁਸੀਂ ਮਿਡ ਡੇ ਮੀਲ ਵੀ ਪ੍ਰੋਵਾਈਡ ਕਰਦੇ ਹੋ, ਯੂਨੀਫਾਰਮਸ ਦਿੰਦੇ ਹੋ, ਬੁੱਕਸ ਦਿੰਦੇ ਹੋ, ਸਟੇਸ਼ਨਰੀ ਦਿੰਦੇ ਹੋ?
ਹਾਂਜੀ, ਇਹ ਮਤਲਬ ਕਿ ਜਿਹੜੇ ਵੀ ਲੋਕ ਆਉਂਦੇ ਹੈ, ਜਿੱਦਾਂ ਕੋਈ ਵੀ ਸੱਜਣ ਮਿੱਤਰ ਆਉਂਦੇ ਹੈ, ਉਹ ਕਹਿੰਦੇ ਅਸੀਂ ਆਪਣਾ ਬਰਥਡੇ ਸੈਲੀਬ੍ਰੇਟ ਕਰਨਾ ਔਰ ਮੇਰਾ ਖੁਦ ਵੀ ਪ੍ਰੋਪਰਟੀ ਦਾ ਵਰਕ ਹੈ, ਮੇਰੇ ਜਿੰਨਾ ਵੀ ਇਨਸੈਂਟਿਵ ਹੁੰਦਾ ਮੈਂ ਸਾਰਾ ਇਹਨਾਂ 'ਤੇ ਲਗਾ ਦਿੰਦੀ।
ਬੱਚਿਆਂ 'ਤੇ ਲਗਾ ਦਿੰਦੇ।
ਹਾਂਜੀ।
ਕਦੇ ਕਿਹਾ ਨਹੀਂ ਕਿ ਮੈਂ ਆਪਣੇ ਬੁਢਾਪੇ ਲਈ ਸੇਵ ਕਰਕੇ ਰੱਖਾਂ, ਮੈਂ ਜੋੜ ਕੇ ਰੱਖਾਂ?
ਬੁਢਾਪਾ ਮੈਡਮ ਕਿਹਨੇ ਦੇਖਿਆ? ਹੁਣ ਦਾ ਤਾਂ ਅੱਜ ਕੱਲ੍ਹ ਦਾ ਪੰਜਾਹ ਸਾਲ ਦਾ ਬੰਦਾ ਹੀ ਬਜ਼ੁਰਗ ਹੈ। ਪਹਿਲਾਂ ਸੀਗੇ ਨੱਬੇ ਸਾਲ ਦੇ, ਹੁਣ ਹੈਗੇ ਪੰਜਾਹ ਸਾਲ ਦੇ। ਬੁਢਾਪਾ ਤਾਂ ਕਿਸੇ ਨੇ ਕੁਛ ਨਹੀਂ ਦੇਖਿਆ, ਲੇਕਿਨ ਆਪਣੇ ਕਰਮ ਹੀ ਉਹ ਸਾਨੂੰ ਅੱਗੇ ਲੈ ਕੇ ਜਾਂਦੇ ਹੈ।
ਬਹੁਤ ਸੋਹਣੀ ਸੋਚ ਹੈ ਮੈਮ ਤੁਹਾਡੀ। ਸੋਚ ਨੂੰ ਅਸੀਂ ਸਾਰੇ ਸਲਾਮ ਕਰਦੇ ਹਾਂ। ਮੈਂ ਉਮੀਦ ਕਰਦੀ ਹਾਂ ਜਿੰਨੇ ਵੀ ਦਰਸ਼ਕ ਨੇ, ਸਾਰਿਆਂ ਨੇ ਤੁਹਾਨੂੰ ਸੁਣਿਆ। ਤੁਹਾਡੀਆਂ ਇੱਕ ਇੱਕ ਬੋਲ ਆ ਨਾ ਜਿਹੜਾ, ਉਹ ਦਿਲ ਨੂੰ ਛੂੰਹਦਾ ਪਿਆ। ਅੱਛਾ, ਜਿਹੜੇ ਬੱਚੇ ਨੇ ਤੁਹਾਨੂੰ ਪਿਆਰ ਕਰਦੇ ਨੇ, ਤੁਸੀਂ ਕਿਹਾ ਕਿ ਤੁਹਾਨੂੰ ਅੰਮਾ ਵੀ ਕਹਿ ਕੇ ਬੁਲਾਉਂਦੇ ਨੇ, ਫਿਰ ਜਿਹੜੇ ਛੋਟੇ ਬੱਚੇ ਨੇ, ਜਿੱਦਾਂ ਪ੍ਰੀ ਨਰਸਰੀ ਨੇ, ਬੈਠਣਾ ਉੱਠਣਾ ਸਿੱਖਦੇ ਨੇ, ਉਹਨਾਂ ਨੂੰ ਤੁਸੀਂ ਕਿੱਦਾਂ ਕੰਟੈਕਟ ਕੀਤਾ?
ਸਰ ਮੈਮ, ਜਦੋਂ ਉਹ ਮੇਰੇ ਕੋਲ ਆਉਂਦੇ ਰਹੇ ਨਾ, ਜਦੋਂ ਵੱਡੇ ਬੱਚੇ ਆ ਰਹੇ, ਉਹ ਛੋਟੇ ਬੱਚਿਆਂ ਨੂੰ ਵੀ ਪੇਰੈਂਟਸ ਕਹਿੰਦੇ ਸੀ, ਮੈਡਮ ਅਸੀਂ ਇੱਕ ਮਜ਼ਦੂਰ ਆ, ਕਿ ਸਾਡੇ ਤੁਸੀਂ ਛੋਟੇ ਬੱਚੇ ਨੂੰ ਵੀ ਬਿਠਾ ਲੋਗੇ ਇੱਕ ਪਲੇ ਵੇ ਸਿਸਟਮ? ਮੈਂ ਕਿਹਾ ਹਾਂ ਠੀਕ ਹੈ, ਮੈਂ ਬਿਠਾ ਸਕਦੀ ਉਹਨਾਂ ਨੂੰ। ਜਦੋਂ ਉਹਨਾਂ ਨੂੰ ਖਾਣਾ ਉਹ ਫੀਡਰ ਮੈਨੂੰ ਦੇ ਜਾਂਦੀ ਉਹਨਾਂ ਨੇ, ਉਹ ਸਾਡੀ ਮੇਡ ਮੈਂ ਰੱਖੀ ਹੋਈ ਹੈ, ਉਹਨਾਂ ਨੂੰ ਮਿਲਕ ਵਗੈਰਾ ਦਿੰਦੇ ਹੈ। ਅਤੇ ਬੱਚਿਆਂ ਦੇ ਇੱਕ ਅਸੀਂ ਐਲ ਈ ਡੀ ਲਗਾਈ ਹੈ, ਬੱਚੇ ਉਹਦੇ ਤੋਂ ਆਪਣਾ ਧਰਮ ਸਿੱਖਦੇ ਧਰਮ ਸਿੱਖਦੇ ਹੈ ਵੀ ਇਹ ਸਾਡਾ ਧਰਮ ਹੈ, ਇਹ ਸਾਡੇ ਅਸੀਂ ਏ ਬੀ ਸੀ ਇੱਥੋਂ ਪੜ੍ਹਨੀ ਹੈ। ਮਤਲਬ ਉੱਥੋਂ ਦੀ ਉਹ ਫਿਰ ਬੱਚੇ ਪਲੇ ਵੇ ਵਾਲੇ ਵੀ ਮੇਰੇ ਕੋਲ ਆਉਣੇ ਸ਼ੁਰੂ ਹੋ ਗਏ।
ਅੱਛਾ ਮੈਮ, ਤੁਸੀਂ ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਸਕੂਲ ਖੋਲ੍ਹਿਆ ਹੋਇਆ, ਲੋਕ ਕਿੰਨਾ ਕੁ ਐਪਰੀਸ਼ੀਏਟ ਕਰਦੇ ਆ?
ਲੋਕ ਬਹੁਤ ਜ਼ਿਆਦਾ ਤੰਗ ਕਰਦੇ ਸੀ ਮੈਨੂੰ ਸ਼ੁਰੂ ਤੋਂ।
ਸਟਾਰਟਿੰਗ ਤੋਂ?
ਹਾਂਜੀ, ਉਹ ਕਹਿੰਦੇ ਸੀ ਇਹ ਸਕੂਲ ਦੇ ਨਾਲ ਸਾਡੀ ਜਿਹੜੀ ਇੱਥੇ ਦੀ ਸੁਸਾਇਟੀ ਹੈ ਉਹ ਸਾਨੂੰ ਬੜੀ ਗੰਦੀ ਤੁਸੀਂ ਬਣਾ ਦੋਗੇ, ਕਿਉਂਕਿ ਲੇਬਰ ਹੈ, ਇਹਨਾਂ ਨੂੰ ਬਿਲਕੁਲ ਇਹ ਗੰਦੇ ਸੀਗੇ ਬੱਚੇ, ਇਹਨਾਂ ਦੇ ਘਰ 'ਚ ਮੋਟਰ ਵਗੈਰਾ ਨਹੀਂ ਹੁੰਦੀਆਂ ਸੀ, ਨਹਾਉਂਦੇ ਨਹੀਂ ਸੀਗੇ। ਅਸੀਂ ਉਹਨਾਂ ਨੂੰ ਨਹਿਲਾਉਣਾ ਸ਼ੁਰੂ ਕੀਤਾ। ਲੋਕਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਇੱਥੇ ਸਕੂਲ ਹੀ ਨਹੀਂ ਖੋਲ੍ਹਣ ਦੇਣਾ। ਜਦੋਂ ਮੈਂ ਉਹਨਾਂ ਦੇ ਨਾਲ ਬਹੁਤ ਫਾਈਟ ਕੀਤੀ ਕਿ ਇਹ ਬਿਲਡਿੰਗ ਹੀ ਅਗਰ ਮੈਂ ਖਰੀਦ ਲੂੰਗੀ ਤਾਂ ਫਿਰ ਉਹ ਕੀ ਕਰਨਗੇ, ਇਹ ਇਹ ਸੰਸਥਾ ਕਿਤੇ ਨਾ ਕਿਤੇ ਤਾਂ ਬੈਠਦੀਆਂ ਹੀ ਹੈ, ਕਿਤੇ ਨਾ ਕਿਤੇ ਤਾਂ ਜਾਂਦੀਆਂ, ਸਰਕਾਰ ਵੱਲੋਂ ਕੋਈ ਮਤਲਬ ਮਦਦ ਨਹੀਂ ਹੈ, ਲੇਕਿਨ ਇਹ ਇਹ ਮੇਰਾ ਖੁਦ ਦਾ ਦੇਖਿਆ ਹੋਇਆ ਸੁਪਨਾ, ਮੈਂ ਉਸ ਨੂੰ ਪੂਰਾ ਕਰਨਾ। ਮੈਂ ਜਦੋਂ ਸਕੂਲ ਖੋਲ੍ਹਿਆ ਕਿ ਬੱਚੇ ਨਹੀਂ ਤੰਗ ਕਰਨਗੇ, ਬੱਚੇ ਪੜ੍ਹਨਗੇ, ਉਹ ਖੁਦ ਵੀ ਹੁਣ ਅੱਜ ਦੇ ਟਾਈਮ ਦੇ ਵਿੱਚ ਮੈਮ ਉਹ ਲੋਕ ਆਉਂਦੇ ਆ ਮੇਰੇ ਕੋਲ, ਮੈਮ ਅਸੀਂ ਬਰਥਡੇ ਸੈਲੀਬ੍ਰੇਟ ਕਰਨਾ, ਕੋਈ ਵੀ ਛੋਟੀ ਤੋਂ ਛੋਟੀ ਖੁਸ਼ੀ ਵੀ ਉਹ ਖੁਦ ਮੇਰੇ ਕੋਲ ਆਣ ਕੇ ਇੱਥੇ ਕਰਦੇ ਹੈ, ਮੈਮ ਇਹ ਬੱਚੇ ਥੋੜ੍ਹੇ ਜਿਹੇ ਸਾਡੇ ਕੋਲ ਕੱਪੜੇ ਹੈ, ਤੁਸੀਂ ਬੱਚਿਆਂ ਨੂੰ ਮਤਲਬ ਡਿਸਟਰੀਬਿਊਟ ਕਰ ਦੋਗੇ। ਇਹ ਚੀਜ਼ ਨਾਲ ਮਿਲਦੇ ਆ ਹੁਣ ਲੋਕ।
ਅੱਛਾ ਮੈਮ, ਬਹੁਤ ਸਾਰੇ ਐਨ ਆਰ ਆਈ ਵੀਰ ਭਰਾ ਹੁੰਦੇ ਨੇ ਜਿਹੜੇ ਆਪਣੀ ਵੀਡੀਓ ਦੇਖ ਕੇ ਵੀ ਤੁਹਾਡੀ ਮਦਦ ਕਰਨਾ ਚਾਹੁੰਦੇ ਹੋਣਗੇ। ਜੇ ਉਹ ਤੁਹਾਡੇ ਨਾਲ ਕੰਟੈਕਟ ਕਰਨ ਤਾਂ ਉਹ ਕਿਵੇਂ ਕਰ ਸਕਦੇ ਆ? ਜੇ ਉਹਨਾਂ ਨੇ ਹੈਲਪ ਕਰਨੀ ਹੋਵੇ ਬੱਚਿਆਂ ਦੀ, ਕੋਈ ਸਟੇਸ਼ਨਰੀ ਪ੍ਰੋਵਾਈਡ ਜਾਂ ਫਿਰ ਕਿਸੇ ਕੈਸ਼ ਥਰੂ ਜਾਂ ਕੋਈ ਵੀ ਚੀਜ਼ ਉਹਨਾਂ ਨੇ ਦੇਣੀ ਹੋਵੇ।
ਮੇਰੀ ਇੱਕ ਸੰਸਥਾ ਹੈ, ਉਹ ਅਸੀਂ ਬਕਾਇਦਾ ਸਾਡਾ ਇੱਕ ਬੈਂਕ ਹੈ ਔਰ ਸੰਸਥਾ ਦਾ ਹੀ ਸਾਰਾ ਪੈਸਾ ਉੱਥੇ ਹੀ ਜਾਂਦਾ ਔਰ ਉਹ ਸਾਰਾ ਪੈਸਾ ਇਹਨਾਂ 'ਤੇ ਖਾਣ 'ਤੇ ਲੱਗਦਾ, ਇਹਨਾਂ ਦੇ ਕੱਪੜਿਆਂ 'ਤੇ ਲੱਗਦਾ। ਅਗਰ ਮੇਰੇ ਕੋਈ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਔਰ ਮੈਂ ਪਲੀਜ਼ ਜ਼ਰੂਰ ਚਾਹੂੰਗੀ ਤੁਸੀਂ ਆ ਕੇ ਵਿਜ਼ਿਟ ਕਰੋ, ਖੁਦ ਇਹਨਾਂ ਵਾਸਤੇ ਸੇਵਾ ਕਰੋ। ਇਹ ਸੇਵਾ ਹੀ ਸਭ ਤੋਂ ਵੱਡੀ ਹੈ ਔਰ ਮੇਰੇ ਇਕੱਲੀ ਦਾ ਕੰਮ ਨਹੀਂ ਹੈ। ਔਰ ਮੈਂ ਸਾਰਿਆਂ ਨੂੰ ਜ਼ਰੂਰ ਕਹੂੰਗੀ ਅਗਰ ਥੋੜ੍ਹਾ ਥੋੜ੍ਹਾ ਵੀ ਦਸਵੰਧ ਅਸੀਂ ਆਪਣੀ ਲਾਈਫ ਦੇ ਵਿੱਚੋਂ ਨਿਕਾਲੀਏ ਤਾਂ ਇਹ ਜਿਹੜੇ ਫੁੱਲ ਨੇ ਉਹ ਖਿਲ ਸਕਦੇ ਨੇ।
ਆ ਤੁਹਾਡਾ ਕੋਈ ਆਪਣਾ ਕੰਟੈਕਟ ਨੰਬਰ ਤੁਸੀਂ ਮੈਮ ਸ਼ੇਅਰ ਕਰ ਸਕਦੇ ਹੋ, ਕਿਸੇ ਨੇ ਉਹਦੇ 'ਤੇ ਕਾਲ ਕਰਕੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ?
ਜੀ, ਅਸੀਂ ਪੰਜਾਬ ਇੱਥੇ ਲੁਧਿਆਣੇ ਦੇ ਵਿੱਚ ਵੱਡੀ ਹੈਬੋਵਾਲ ਹੈ। ਮੇਰਾ ਫੋਨ ਨੰਬਰ ਹੈ seven nine seven three eight nine double one nine six. ਔਰ ਮੈਂ ਤੁਹਾਡੇ ਚੈਨਲ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਇਹ ਮੇਰੇ ਕੋਲ ਪਹਿਲਾਂ ਇੱਕ ਇੱਦਾਂ ਦਾ ਮੀਡੀਆ ਵਾਲੇ ਆਏ ਨੇ, ਬਹੁਤ ਮੀਡੀਆ ਵਾਲੇ ਆਏ ਨੇ, ਉਹਨਾਂ ਦੇ ਥਰੂ ਹੀ ਸ਼ਾਇਦ ਤੁਸੀਂ ਵੀ ਇੱਦਾਂ ਆਏ ਹੋ। ਪਰ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਤੁਸੀਂ ਅਗਰ ਮੇਰਾ ਇਸ ਕੰਟੈਕਟ ਨੰਬਰ, ਲੋਕ ਜੁੜਨਾ ਚਾਹੁੰਦੇ ਆ ਲੇਕਿਨ ਉਹ ਕਿਸ ਚੈਨਲ ਦੇ ਨਾਲ ਜਾਂ ਕਿਸ ਨੰਬਰ ਦੇ ਨਾਲ ਜੁੜਨ ਤਾਂ ਕਿ ਉਹ ਮਦਦ ਕਰ ਸਕਣ। ਮੈਂ ਪ੍ਰਦੀਪ ਜੀ ਤੁਹਾਡਾ ਬਹੁਤ ਹੀ ਸ਼ੁਕਰੀਆ ਅਦਾ ਕਰਦੀ ਹਾਂ। Thank you so much.
Thank you so much ma'am, ਤੁਸੀਂ ਬਹੁਤ ਸੋਹਣਾ ਉਪਰਾਲਾ ਕਰ ਰਹੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਬੱਚਿਆਂ ਲਈ ਤੁਸੀਂ ਮਸੀਹਾ ਬਣੇ ਹੋ। ਮੈਨੂੰ ਲੱਗਦਾ ਇਹਨਾਂ 'ਚੋਂ ਕੁਝ ਕੁ ਬੱਚੇ ਨੇ ਜਿਹੜੇ ਆਰਮੀ ਆਫਿਸਰ ਬਣ ਬਣਨਗੇ ਔਰ ਆਈ ਪੀ ਐਸ ਆਫਿਸਰ ਬਣਨਗੇ, ਤਾਂ ਕਿਤੇ ਨਾ ਕਿਤੇ ਤੁਹਾਡਾ ਨਾਮ ਵੀ ਜ਼ਰੂਰ ਰੌਸ਼ਨ ਕਰਨਗੇ ਔਰ ਇਹ ਬੱਚੇ ਤੁਹਾਨੂੰ ਹਮੇਸ਼ਾ ਯਾਦ ਰੱਖਣਗੇ ਅਤੇ ਅਸੀਂ ਵੀ ਸਾਰੇ ਤੁਹਾਨੂੰ ਹਮੇਸ਼ਾ ਯਾਦ ਰੱਖਾਂਗੇ।
Thank you, ਧੰਨਵਾਦ।
ਬਹੁਤ ਬਹੁਤ ਧੰਨਵਾਦ ਮੈਮ ਆਪਣਾ ਕੀਮਤੀ ਸਮਾਂ ਦੇਣ ਲਈ।
Thank you.
ਸੋ ਇੱਦਾਂ ਦੀ ਅਪਡੇਟ ਦੇ ਨਾਲ ਸਾਡੇ ਨਾਲ ਜੁੜੇ ਰਹੋ। ਧੰਨਵਾਦ।